ਛੇਤੀ ਛੇਤੀ ਨਿਪਟਾ ਲਓ ਇਹ ਕੰਮ, ਕਿਉਂਕਿ ਦਸ ਦਿਨ ਰਹਿਣ ਵਾਲੇ ਨੇ ਬੈਂਕ ਬੰਦ। ਜੀ ਹਾਂ, ਇੱਕ ਵੱਡੀ ਖਬਰ ਲੈ ਕੇ ਆ ਰਹੇ ਹਾਂ ਕਿ ਬੈਂਕ ਦੇ ਵਿੱਚ ਹੈ ਜਿਹੜੇ ਹੁਣ ਲੋਕਾਂ ਨੂੰ ਖੱਜਲ ਖੁਆਰ ਹੋਣਾ ਪੈ ਸਕਦਾ ਹੈ, ਕਿਉਂਕਿ ਜੂਨ ਮਹੀਨੇ ਦੇ ਵਿੱਚ ਕੁੱਲ ਦਸ ਦਿਨ ਬੈਂਕ ਬੰਦ ਰਹਿਣ ਵਾਲੇ ਨੇ। ਛੁੱਟੀਆਂ ਵਿਚਾਲੇ ਆਨਲਾਈਨ ਬੈਂਕਿੰਗ ਆ ਜਿਹੜੀ ਉਹ ਫਿਲਹਾਲ ਚੱਲਦੀ ਰਹੇਗੀ, ਇਸ ਦੇ ਵਿੱਚ ਕੋਈ ਵੀ ਰੁਕਾਵਟ ਨਹੀਂ ਆਏਗੀ। ਸੋ ਜੇਕਰ ਤੁਹਾਡੇ ਕੋਲ ਬੈਂਕ ਨਾਲ ਜੁੜਿਆ ਕੋਈ ਵੀ ਜ਼ਰੂਰੀ ਕੰਮ ਹੈ ਤਾਂ ਤੁਰੰਤ ਉਸ ਨੂੰ ਪੂਰਾ ਕਰ ਲਓ। ਜੂਨ ਦੇ ਵਿੱਚ ਬੈਂਕਾਂ ਵਿੱਚ ਕਈ ਦਿਨਾਂ ਦੀਆਂ ਛੁੱਟੀਆਂ ਹੋਣ ਵਾਲੀਆਂ ਨੇ, ਅਜਿਹੇ ਵਿੱਚ ਤੁਹਾਡਾ ਜ਼ਰੂਰੀ ਕੰਮ ਅਟਕ ਸਕਦਾ ਹੈ, ਤੁਹਾਨੂੰ ਪਰੇਸ਼ਾਨ ਹੋਣਾ ਪੈ ਸਕਦਾ ਹੈ। ਇੱਥੇ ਅਸੀਂ ਤੁਹਾਨੂੰ ਬੈਂਕ ਛੁੱਟੀਆਂ ਦੀ ਪੂਰੀ ਸੂਚੀ ਦੇਣ ਜਾ ਰਹੇ ਹਾਂ ਤਾਂ ਜੋ ਕਿਸੇ ਕਿਸਮ ਦੀ ਪ੍ਰੋਬਲਮ ਹੈ ਤੁਹਾਨੂੰ ਨਾ ਆਵੇ। ਪਰ ਹਫਤੇ ਦੇ ਐਤਵਾਰ ਅਤੇ ਮਹੀਨੇ ਦੇ ਦੂਜੇ ਅਤੇ ਚੌਥੇ ਸ਼ਨੀਵਾਰ ਨੂੰ ਬੈਂਕ ਛੁੱਟੀ ਹੁੰਦੀ ਹੈ। ਅਗਲੇ ਮਹੀਨੇ ਯਾਨੀ ਕਿ ਜੂਨ ਵਿੱਚ ਬੈਂਕਾਂ ਵਿੱਚ ਕੁੱਲ ਦਸ ਦਿਨਾਂ ਦੀ ਛੁੱਟੀ ਹੋਵੇਗੀ। ਸੋ ਦੋ ਜੂਨ ਨੂੰ ਐਤਵਾਰ ਕਾਰਨ ਬੈਂਕ ਬੰਦ ਰਹਿਣਗੇ। ਅੱਠ ਜੂਨ ਨੂੰ ਦੂਜੇ ਸ਼ਨੀਵਾਰ ਕਾਰਨ ਦੇਸ਼ ਭਰ ਵਿੱਚ ਬੈਂਕ ਬੰਦ ਨੇ। ਨੌਂ ਜੂਨ ਨੂੰ ਐਤਵਾਰ ਹੋਣ ਕਾਰਨ ਬੈਂਕ ਬੰਦ ਰਹਿਣਗੇ। ਇਸ ਤੋਂ ਇਲਾਵਾ ਗੱਲ ਕਰਾਂਗੇ, ਰਾਜਾ ਸੰਕ੍ਰਾਂਤੀ ਦੇ ਕਾਰਨ ਪੰਦਰਾਂ ਜੂਨ ਨੂੰ ਭੁਵਨੇਸ਼ਵਰ ਅਤੇ ਆਈਜ਼ੌਲ ਜ਼ੋਨ ਜ਼ੋਨ ਹੈ ਜਿਹੜੇ ਉਹਨਾਂ ਦੇ ਵਿੱਚ ਬੈਂਕ ਬੰਦ ਰਹਿਣਗੇ। ਐਤਵਾਰ ਸੋਲਾਂ ਜੂਨ ਨੂੰ ਜਿਹੜਾ ਵੀਕਲੀ ਆਫ ਹੈ, ਵੀਕਲੀ ਆਫ ਦੀ ਛੁੱਟੀ ਹੋਵੇਗੀ। ਸਤਾਰਾਂ ਜੂਨ ਨੂੰ ਬਕਰੀਦ ਕਾਰਨ ਬੈਂਕ ਬੰਦ ਰਹਿਣਗੇ। ਜੰਮੂ ਅਤੇ ਸ਼੍ਰੀਨਗਰ ਜ਼ੋਨ ਦੇ ਵਿੱਚ ਜੇ ਗੱਲ ਕਰੀਏ, ਅਠਾਰਾਂ ਜੂਨ ਨੂੰ ਬੈਂਕ ਬੰਦ ਰਹਿਣਗੇ। ਚੌਥਾ ਸ਼ਨੀਵਾਰ ਹੋਣ ਕਾਰਨ ਬਾਈ ਜੂਨ ਨੂੰ ਵੀ ਬੈਂਕ ਦੇ ਵਿੱਚ ਛੁੱਟੀ ਰਹੇਗੀ। ਇਸ ਤੋਂ ਇਲਾਵਾ ਤੇਈ ਜੂਨ ਨੂੰ ਐਤਵਾਰ ਹੋਣ ਕਾਰਨ ਫਿਰ ਹਫ਼ਤਾਵਾਰੀ ਹੈ ਜਿਹੜੀ ਛੁੱਟੀ ਬੈਂਕਾਂ 'ਚ ਰਹੇਗੀ। ਤੀਹ ਜੂਨ ਨੂੰ ਐਤਵਾਰ ਹੋਣ ਕਾਰਨ ਬੈਂਕ ਬੰਦ ਰਹਿਣਗੇ। ਤੁਹਾਨੂੰ ਦੱਸ ਦਈਏ ਕਿ ਤੁਸੀਂ ਬੈਂਕ ਦੀਆਂ ਛੁੱਟੀਆਂ ਦੇ ਬਾਵਜੂਦ ਹੈ ਜਿਹੜਾ ਆਨਲਾਈਨ ਬੈਂਕਿੰਗ, ਏਟੀਐਮ ਦੇ ਰਾਹੀਂ ਕੋਈ ਕੰਮ ਕਰਨਾ ਹੈ, ਪੈਸੇ ਦਾ ਲੈਣ ਦੇਣ ਕਰਨਾ ਹੈ, ਕਰ ਸਕਦੇ ਹੋ ਜਾਂ ਹੋਰ ਵੀ ਕੰਮ ਹੈ ਉਹ ਵੀ ਕਰ ਸਕਦੇ ਹੋ। ਸੋ ਬੈਂਕ ਛੁੱਟੀਆਂ ਦਾ ਇਹਨਾਂ ਸਹੂਲਤਾਵਾਂ ਤੇ ਕੋਈ ਵੀ ਅਸਰ ਨਹੀਂ ਪਵੇਗਾ। ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਵੇਖਦੇ ਰਹੋ Ludhiana Live. ਛੇਤੀ ਛੇਤੀ ਨਿਪਟਾ ਲਓ ਇਹ ਕੰਮ, ਕਿਉਂਕਿ ਦਸ ਦਿਨ ਰਹਿਣ ਵਾਲੇ ਨੇ ਬੈਂਕ ਬੰਦ। ਜੀ ਹਾਂ, ਇੱਕ ਵੱਡੀ ਖਬਰ ਲੈ ਕੇ ਆ ਰਹੇ ਹਾਂ ਕਿ ਬੈਂਕ ਦੇ ਵਿੱਚ ਹੈ ਜਿਹੜੇ ਹੁਣ ਲੋਕਾਂ ਨੂੰ ਖੱਜਲ ਖੁਆਰ ਹੋਣਾ ਪੈ ਸਕਦਾ ਹੈ, ਕਿਉਂਕਿ ਜੂਨ ਮਹੀਨੇ ਦੇ ਵਿੱਚ ਕੁੱਲ ਦਸ ਦਿਨ ਬੈਂਕ ਬੰਦ ਰਹਿਣ ਵਾਲੇ ਨੇ। ਛੁੱਟੀਆਂ ਵਿਚਾਲੇ ਆਨਲਾਈਨ ਬੈਂਕਿੰਗ ਆ ਜਿਹੜੀ ਉਹ ਫਿਲਹਾਲ ਚੱਲਦੀ ਰਹੇਗੀ, ਇਸ ਦੇ ਵਿੱਚ ਕੋਈ ਵੀ ਰੁਕਾਵਟ ਨਹੀਂ ਆਏਗੀ। ਸੋ ਜੇਕਰ ਤੁਹਾਡੇ ਕੋਲ ਬੈਂਕ ਨਾਲ ਜੁੜਿਆ ਕੋਈ ਵੀ ਜ਼ਰੂਰੀ ਕੰਮ ਹੈ ਤਾਂ ਤੁਰੰਤ ਉਸ ਨੂੰ ਪੂਰਾ ਕਰ ਲਓ। ਜੂਨ ਦੇ ਵਿੱਚ ਬੈਂਕਾਂ ਵਿੱਚ ਕਈ ਦਿਨਾਂ ਦੀਆਂ ਛੁੱਟੀਆਂ ਹੋਣ ਵਾਲੀਆਂ ਨੇ, ਅਜਿਹੇ ਵਿੱਚ ਤੁਹਾਡਾ ਜ਼ਰੂਰੀ ਕੰਮ ਅਟਕ ਸਕਦਾ ਹੈ, ਤੁਹਾਨੂੰ ਪਰੇਸ਼ਾਨ ਹੋਣਾ ਪੈ ਸਕਦਾ ਹੈ। ਇੱਥੇ ਅਸੀਂ ਤੁਹਾਨੂੰ ਬੈਂਕ ਛੁੱਟੀਆਂ ਦੀ ਪੂਰੀ ਸੂਚੀ ਦੇਣ ਜਾ ਰਹੇ ਹਾਂ ਤਾਂ ਜੋ ਕਿਸੇ ਕਿਸਮ ਦੀ ਪ੍ਰੋਬਲਮ ਹੈ ਤੁਹਾਨੂੰ ਨਾ ਆਵੇ। ਪਰ ਹਫਤੇ ਦੇ ਐਤਵਾਰ ਅਤੇ ਮਹੀਨੇ ਦੇ ਦੂਜੇ ਅਤੇ ਚੌਥੇ ਸ਼ਨੀਵਾਰ ਨੂੰ ਬੈਂਕ ਛੁੱਟੀ ਹੁੰਦੀ ਹੈ। ਅਗਲੇ ਮਹੀਨੇ ਯਾਨੀ ਕਿ ਜੂਨ ਵਿੱਚ ਬੈਂਕਾਂ ਵਿੱਚ ਕੁੱਲ ਦਸ ਦਿਨਾਂ ਦੀ ਛੁੱਟੀ ਹੋਵੇਗੀ। ਸੋ ਦੋ ਜੂਨ ਨੂੰ ਐਤਵਾਰ ਕਾਰਨ ਬੈਂਕ ਬੰਦ ਰਹਿਣਗੇ। ਅੱਠ ਜੂਨ ਨੂੰ ਦੂਜੇ ਸ਼ਨੀਵਾਰ ਕਾਰਨ ਦੇਸ਼ ਭਰ ਵਿੱਚ ਬੈਂਕ ਬੰਦ ਨੇ। ਨੌਂ ਜੂਨ ਨੂੰ ਐਤਵਾਰ ਹੋਣ ਕਾਰਨ ਬੈਂਕ ਬੰਦ ਰਹਿਣਗੇ। ਇਸ ਤੋਂ ਇਲਾਵਾ ਗੱਲ ਕਰਾਂਗੇ, ਰਾਜਾ ਸੰਕ੍ਰਾਂਤੀ ਦੇ ਕਾਰਨ ਪੰਦਰਾਂ ਜੂਨ ਨੂੰ ਭੁਵਨੇਸ਼ਵਰ ਅਤੇ ਆਈਜ਼ੌਲ ਜ਼ੋਨ ਜ਼ੋਨ ਹੈ ਜਿਹੜੇ ਉਹਨਾਂ ਦੇ ਵਿੱਚ ਬੈਂਕ ਬੰਦ ਰਹਿਣਗੇ। ਐਤਵਾਰ ਸੋਲਾਂ ਜੂਨ ਨੂੰ ਜਿਹੜਾ ਵੀਕਲੀ ਆਫ ਹੈ, ਵੀਕਲੀ ਆਫ ਦੀ ਛੁੱਟੀ ਹੋਵੇਗੀ। ਸਤਾਰਾਂ ਜੂਨ ਨੂੰ ਬਕਰੀਦ ਕਾਰਨ ਬੈਂਕ ਬੰਦ ਰਹਿਣਗੇ। ਜੰਮੂ ਅਤੇ ਸ਼੍ਰੀਨਗਰ ਜ਼ੋਨ ਦੇ ਵਿੱਚ ਜੇ ਗੱਲ ਕਰੀਏ, ਅਠਾਰਾਂ ਜੂਨ ਨੂੰ ਬੈਂਕ ਬੰਦ ਰਹਿਣਗੇ। ਚੌਥਾ ਸ਼ਨੀਵਾਰ ਹੋਣ ਕਾਰਨ ਬਾਈ ਜੂਨ ਨੂੰ ਵੀ ਬੈਂਕ ਦੇ ਵਿੱਚ ਛੁੱਟੀ ਰਹੇਗੀ। ਉਸ ਤੋਂ ਇਲਾਵਾ ਤੇਈ ਜੂਨ ਨੂੰ ਐਤਵਾਰ ਹੋਣ ਕਾਰਨ ਫਿਰ ਹਫ਼ਤਾਵਾਰੀ ਹੈ ਜਿਹੜੀ ਛੁੱਟੀ ਬੈਂਕਾਂ 'ਚ ਰਹੇਗੀ। ਤੀਹ ਜੂਨ ਨੂੰ ਐਤਵਾਰ ਹੋਣ ਕਾਰਨ ਬੈਂਕ ਬੰਦ ਰਹਿਣਗੇ। ਤਾਂ ਦੱਸ ਦਈਏ ਕਿ ਤੁਸੀਂ ਬੈਂਕ ਦੀਆਂ ਛੁੱਟੀਆਂ ਦੇ ਬਾਵਜੂਦ ਹੈ ਜਿਹੜਾ ਆਨਲਾਈਨ ਬੈਂਕਿੰਗ, ਏਟੀਐਮ ਦੇ ਰਾਹੀਂ ਕੋਈ ਕੰਮ ਕਰਨਾ ਹੈ, ਪੈਸੇ ਦਾ ਲੈਣ ਦੇਣ ਕਰਨਾ ਹੈ, ਕਰ ਸਕਦੇ ਹੋ ਜਾਂ ਹੋਰ ਵੀ ਕੰਮ ਹੈ ਉਹ ਵੀ ਕਰ ਸਕਦੇ ਹੋ। ਸੋ ਬੈਂਕ ਛੁੱਟੀਆਂ ਦਾ ਇਹਨਾਂ ਸਹੂਲਤਾਵਾਂ ਤੇ ਕੋਈ ਵੀ ਅਸਰ ਨਹੀਂ ਪਵੇਗਾ। ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਵੇਖਦੇ ਰਹੋ Ludhiana live.